ਤੇ ਕਦੇ ਨਾ ਪੜ੍ਹਾਕੂ ਮੂਹਰੇ ਅੜੇ ਡਿਗਰੀ, ਨਾ ਚੋਰਾਂ ਮੂਹਰੇ ਪਾਸੇ, ਓ ਬੱਲੇ ਤੇ ਉੱਪਰਲੇ ਪਾਸੇ ਪ੍ਰਵੀਨ ਪਹਿਲਵਾਨ ਕੋਹਾਲੀ ਹੈ ਤੇ ਨਾਲ ਮੋਨੂ ਪਹਿਲਵਾਨ ਦਹੀਆ ਮੇਰੇ ਵੀਰੋ। ਤਾੜੀ।
ਮਿਹਨਤ ਨਾਲ ਤਿਆਰ ਕੀਤੀ ਹੈ। ਜਿਵੇਂ ਕਹਿੰਦੇ ਕਿਸਾਨ ਨਾ ਸ਼ੱਕਰ ਜਦੋਂ ਨਾ ਸੁਹਾਗਾ ਫੇਰਦਾ, ਸ਼ੱਕਰ ਪਹਿਲੇ ਬਣਦੀ ਹੈ ਨਾ, ਸ਼ੱਕਰ ਬਣਾਈ ਪਈ ਹੈ। ਔਰ ਇਹ ਉਹ ਪੰਜਾਬ ਦੀ ਮਿੱਟੀ ਹੈ ਜਿਹਨੇ ਸ਼ਹੀਦ ਭਗਤ ਸਿੰਘ ਵਰਗੇ, ਕਰਤਾਰ ਸਿੰਘ ਸਰਾਭੇ ਵਰਗੇ, ਮਦਨ ਲਾਲ ਢੀਂਗਰੇ ਵਰਗੇ ਯੋਧੇ ਦੇਸ਼ ਲਈ ਕੁਰਬਾਨੀਆਂ ਪਾਉਣ ਵਾਲੇ ਪੈਦਾ ਕੀਤੇ ਹੈ। ਸੋ ਦੋਨੇ ਪਹਿਲਵਾਨਾਂ ਦੇ ਵਿੱਚ ਵੱਡੀ ਕੁਸ਼ਤੀ ਹੈ, ਵੱਡਾ ਇਨਾਮ ਹੈ, ਢੋਲ ਵੱਜ ਰਿਹਾ ਹੈ, ਸੰਗਤ ਜਿੱਥੇ ਬੈਠੀ ਹੈ, ਜਿੱਥੇ ਖੜ੍ਹੀ ਹੈ, ਐਨ ਦਿਲੋਂ ਜੁੜੀ ਪਈ ਹੈ, ਕਿਉਂਕਿ 81ਵਾਂ ਛਿੰਝ ਮੇਲਾ ਹੈ। ਸਾਡੇ ਵਿੱਚ ਸ਼ਾਇਦ ਕੁਝ ਥੋੜ੍ਹੀ ਗਿਣਤੀ ਹੋਵੇਗੀ ਜਿਨ੍ਹਾਂ ਦੀ ਉਮਰ ਜਿਹੜੀ ਲਗਭਗ 80 ਸਾਲ ਜਾਂ ਇਸ ਤੋਂ ਵੱਧ ਹੋਵੇਗੀ। ਇਹਦਾ ਮਤਲਬ ਹੀ ਇਹ ਛਿੰਝ ਮੇਲਾ ਜਿਹੜਾ ਪਹਿਲਾਂ ਮੱਲਪੁਰ ਪਿੰਡ ਦੇ ਵਿੱਚ ਮੱਥਾ ਟੇਕਿਆ ਜਾਂਦਾ ਸੀਗਾ, ਇੱਕ ਦੋ ਪਹਿਲਵਾਨ ਜਿਹੜੇ ਹੁੰਦੇ ਸੀ, ਉਹਨਾਂ ਦੀ ਸ਼ਗਨ ਕਰ ਦਿੱਤਾ ਜਾਂਦਾ ਸੀਗਾ ਕੁਸ਼ਤੀ ਕਰਾ ਕੇ। ਔਰ ਰੱਬ ਦੀ ਮਿਹਰ ਹੈ ਕਿ ਅੱਜ 81ਵਾਂ, ਜਿੱਥੇ ਵੱਡੇ ਨਾਮ ਹੈ, ਵੱਡੇ ਮੱਲ ਹੈ। ਬਬਲੂ ਜੀ, ਸਰਪੰਚ ਸਾਹਿਬ ਹਰਜਿੰਦਰ ਸਿੰਘ ਜੀ, ਤੁਹਾਡੀ ਸਾਰੀ ਪੰਚਾਇਤ ਨੂੰ, ਤੁਹਾਡੇ ਸਾਰੇ ਨਗਰ ਨੂੰ, ਤੁਹਾਡੀ ਸਾਰੀ ਪ੍ਰਬੰਧਕ ਕਮੇਟੀ ਨੂੰ, ਚਾਹੇ ਉਧਰ ਗੁਰਦਿਆਲ ਸਿੰਘ ਹੁਣੀ ਬੈਠੇ ਹੈ ਔਰ ਸਤਨਾਮ ਸਿੰਘ ਹੁਣੀ ਬੈਠੇ ਹੈ, ਮੇਜਰ ਸਿੰਘ ਹੁਣੀ ਬੈਠੇ ਹੈ, ਕੁਲਵਿੰਦਰ ਸਿੰਘ ਹੁਣੀ ਬੈਠੇ ਹੈ, ਗਾਮੇ ਹੁਣੀ ਬੈਠੇ ਹੈ, ਸੋਢੀ ਵੀਰੇ ਦੇ ਯਾਦਾਂ ਨੇ। ਲਓ ਉਧਰਲੇ ਪਾਸੇ ਵੇਖੋ ਸਾਹਮਣੇ ਦੋਨੇ ਪਹਿਲਵਾਨ। ਗੱਭਰੂਆ ਕਰ ਵੀ ਗੱਲ।
ਲਓ ਸਾਹਮਣੇ ਕਹਿੰਦੇ ਚੋਟੀ ਦੇ ਮੱਲ ਨੇ ਮੇਰੇ ਮਿੱਤਰੋ। ਇਹ ਸਮੇਂ ਦੀ ਰਹਿੰਦੀ ਪਰਖ ਪੰਜਾਬੀਆਂ ਦੀ, ਰਹਿੰਦੀ ਪੂਰੀ ਚੜ੍ਹਤ ਪੰਜਾਬੀਆਂ ਦੀ। ਜਦ ਹਿੱਕ ਤਾਣ ਕੇ ਖੜ੍ਹ ਜਾਂਦੇ, ਫੇਰ ਪੈਰ ਪਿੱਛੇ ਨਹੀਂ ਪੱਟਦੇ। ਕਿ ਰਾਜੇ ਖੇਲੇ ਇਹਨਾਂ ਦੀ ਗੱਲ ਲੀਕ ਹੈ ਪੱਥਰ ਤੇ। ਸੱਪ ਸੂਰਮਾ ਸ਼ੇਰ ਪੰਜਾਬੀ ਵੈਰ ਨਹੀਂ ਛੱਡਦੇ, ਕਿ ਸੱਪ ਸੂਰਮਾ ਸ਼ੇਰ ਪੰਜਾਬੀ ਵੈਰ ਨਹੀਂ ਛੱਡਦੇ। ਪੰਜਾਬ ਹੈ, ਪੰਜਾਬੀਅਤ ਹੈ, ਗੱਲਾਂ ਚੱਲੀਆਂ ਨੇ ਕਦੇ, ਗੱਲਾਂ ਕਰਦੇ ਸੀ ਕਿ ਦਰਿਆਵਾਂ ਨੂੰ ਨੱਕੇ ਨਹੀਂ ਵੱਜਦੇ। ਤੇ ਪੰਜਾਬ ਨੇ ਕਹਿੰਦੇ ਹਨ ਵੱਖਰੇ ਇਤਿਹਾਸ ਰਚੇ ਨੇ। ਗੱਲ ਕਹਿੰਦੇ ਹੁਣ ਜਿਹੜੇ ਹੜ੍ਹ ਦੀ ਹੋਈ ਹੈ ਤੇ ਇੱਕ ਦੇ ਦਰਿਆਵਾਂ ਨੂੰ ਵੀ ਨੱਕੇ ਲੱਗੇ ਨੇ ਮੇਰੇ ਵੀਰਿਓ। ਸੰਤ ਬਲਵੀਰ ਸਿੰਘ ਜੀ ਸੀਚੇਵਾਲ ਤੇ ਐਨ ਕਹਿੰਦੇ ਵੱਖਰੀ ਮਿਸਾਲ ਪੈਦਾ ਕੀਤੀ ਮੇਰੇ ਵੀਰਿਓ, ਤੇ ਦੁਨੀਆ ਭਰ ਦੇ ਵਿੱਚ ਗੱਲਾਂ ਹੋਈਆਂ ਨੇ। ਅੱਜ ਦੇ ਛਿੰਝ ਕਮੇਟੀ ਦੇ, ਪ੍ਰਬੰਧਕ ਕਮੇਟੀ ਦੇ ਬਹੁਤ ਵੱਡਾ ਧੰਨਵਾਦ ਰਸ਼ਮੇਸ਼ ਸਿੰਘ ਜੀ ਚੌਹਾਨ, ਬਲਕਾਰ ਸਿੰਘ ਜੀ ਚੌਹਾਨ, ਜਿਨ੍ਹਾਂ ਵੱਲੋਂ ਠੰਡੇ ਮਿੱਠੇ ਜਲ ਦੀ ਵੀ ਕਹਿੰਦੇ ਛਬੀਲ ਲਾਈ ਗਈ ਹੈ। ਬਹੁਤ ਵੱਡਾ ਧੰਨਵਾਦ।
ਤੇਜਿੰਦਰ ਸਿੰਘ ਜੀ ਸ਼ੇਰਗਿੱਲ, ਕੁਲਵਿੰਦਰ ਸਿੰਘ ਜੀ ਸ਼ੇਰਗਿੱਲ, ਜਤਿੰਦਰ ਸਿੰਘ ਜੀ ਜੱਸਲ, ਗੁਰਨਾਮ ਸਿੰਘ ਜੀ ਧਾਲੀਵਾਲ, ਜਸਪਾਲ ਸਿੰਘ ਜੀ ਮੁੱਗਾ, ਹਰਜਿੰਦਰ ਸਿੰਘ ਜੀ ਬਬਲੂ ਤੇ ਨਾਲ ਗੁਰਪ੍ਰੀਤ ਹੀਰ। ਨਾਲ ਹੀ ਅਸੀਂ ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਦੇ ਰੂਪ ਦੇ ਵਿੱਚ ਇਸ ਛਿੰਝ ਮੇਲੇ ਦੇ ਵਿੱਚ ਬਹੁਤ ਵੱਡੇ ਸਹਿਯੋਗ ਦਿੱਤੇ ਨੇ। ਇਟਲੀ ਵਾਲੇ ਵੀਰਾਂ ਦਾ ਵੀ ਧੰਨਵਾਦ ਹੈ। ਲਓ ਟੱਕਰ ਸਿਰੇ ਦੀ ਮੇਰੇ ਮਿੱਤਰੋ। ਆਓ ਇਧਰਲੇ ਪਾਸੇ, ਹੋ ਬੱਲੇ ਬੱਲੇ, ਹੋ ਗੱਲ ਸਮੇਂ ਦੀ ਹੈ ਕਿ ਐਨ ਕਹਿੰਦੇ ਵੇਖਾਂਗੇ ਚੋਟੀ ਦੇ ਮੱਲ ਨੇ ਮੇਰੇ ਮਿੱਤਰੋ, ਕਿ ਮੈਗੀਆਂ ਨਾਲ ਕਿੱਥੋਂ ਭਲਵਾਨ ਰੱਜਦੇ ਮਿੱਤਰੋ, ਜਹਾਜ਼ਾਂ ਨੂੰ ਨੀ ਰੋੜੇ ਵੱਜਦੇ, ਤੇ ਕਦੇ ਨਾ ਪੜ੍ਹਾਕੂ ਮੂਹਰੇ ਅੜੇ ਡਿਗਰੀ, ਨਾ ਚੋਰਾਂ ਮੂਹਰੇ ਅੜਦੇ ਨੇ ਜਿੰਦ ਛਾਤੀਆਂ 'ਚੋਂ ਮਿਲਦੀ ਦਲੇਰੀ। ਪੈਕਟਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ, ਪੈਕਟਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ। ਘਰ ਖਿਲਾਉਣੇ ਪੈਂਦੇ ਆ, ਉਸਤਾਦਾਂ ਦੀਆਂ ਮਾਰਾਂ ਖਾਣੀਆਂ ਪੈਂਦੀਆਂ ਨੇ ਮੇਰੇ ਮਿੱਤਰੋ। ਫਿਰ ਇਹਨਾਂ ਅਖਾੜਿਆਂ ਦੇ ਵਿੱਚ, ਇਹਨਾਂ ਗਰਾਊਂਡਾਂ ਦੇ ਵਿੱਚ ਦੁਨੀਆ ਸਰਨਾਮੇ ਪੁੱਛਦੀ ਹੈ ਕਿ ਛਾਤੀ ਵਿੱਚ ਬਲ ਹੋਵੇ, ਦੁਨੀਆ ਤਾਂ ਪੁੱਛਦੀ ਸਰਨਾਮਾ। ਹਰਜੀਤ ਬਰਾੜ ਜਿਹੇ ਬਿਰਲੇ ਪੁੱਤ ਜੰਮਦੀਆਂ ਮਾਵਾਂ, ਹਰਜੀਤ ਬਰਾੜ ਜਿਹੇ ਬਿਰਲੇ ਪੁੱਤ ਜੰਮਦੀਆਂ ਮਾਵਾਂ। ਲਓ ਸਾਹਮਣੇ ਇਸ ਵੇਲੇ ਦੋ ਮੱਲਾਂ ਦੇ ਦਰਮਿਆਨ 1 ਲੱਖ ਦੀ ਟੱਕਰ ਆ ਮੇਰੇ ਮਿੱਤਰੋ। ਉੱਪਰਲੇ ਪਾਸੇ ਪ੍ਰਵੀਨ ਪਹਿਲਵਾਨ ਕੋਹਾਲੀ ਹੈ ਤੇ ਨਾਲ ਮੋਨੂ ਪਹਿਲਵਾਨ ਦਹੀਆ ਮੇਰੇ ਵੀਰੋ। ਤਾੜੀ ਮਾਰ ਦਿਓ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਦੇਖੋ ਸਾਹਮਣੇ ਨੌਜਵਾਨ ਪ੍ਰਵੀਨ ਕੋਹਾਲੀ, ਇਹ ਕੁਸ਼ਤੀ ਦਾ ਜੇਤੂ ਰਿਹਾ ਹੈ। ਔਰ ਕਹਿੰਦੇ ਹੁੰਦੇ ਨੇ ਦੋਨੋਂ ਹੀ ਪਹਿਲਵਾਨ ਵੱਡੇ ਪਹਿਲਵਾਨ। ਉੱਠ ਵੀ ਗੱਭਰੂਆ, ਉੱਠ ਹਿੰਮਤ ਕਰਕੇ। तेरी हिम्मत अगर जवां होगी, जिंदगी तुझ पे मेहरबान होगी, आसमां होगा तेरी मुट्ठी में, तेरे कदमों में क्या।